ਮਿੱਤਰੋ, ਆਹ ਮੰਡੀ ਕਿੱਲਿਆਂਵਾਲੀ ਜਿਹੜੀ ਡੱਬਵਾਲੀ ਦੇ ਨਾਲ ਲੱਗਦਾ, ਪੰਜਾਬ ਦਾ ਸਭ ਤੋਂ ਵੱਡਾ ਕਸਬਾ, ਜਿਹੜਾ ਲੰਬੀ ਹਲਕੇ ਦੇ MLA ਨੂੰ ਚੁਣਨ ਵਿੱਚ ਅਹਿਮ ਰੋਲ ਅਦਾ ਕਰਦਾ ਹੈ, ਉਹ ਵਾਟਰ ਵਰਕਸ ਹੈ। ਇੱਥੇ ਸਿਉਣੇ ਰੰਗਾ ਪਾਣੀ ਆਉਂਦਾ ਬਾਈ ਜੀ। ਤੇ ਮੈਂ ਸਰਕਾਰ ਦਾ, ਪ੍ਰਸ਼ਾਸਨ ਦਾ, ਵਾਟਰ ਵਰਕਸ ਵਾਲੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਵਿੱਚੇ ਕਾਈ, ਵਿੱਚੇ ਕੋਈ ਕੁੱਤਾ ਮਰ ਗਿਆ ਉਹ, ਵਿੱਚੇ ਕਿਸੇ ਨੇ ਕੰਧ ਉੱਤੋਂ ਦੀ ਲਿਫਾਫਾ ਸਿੱਟਤਾ ਉਹ, ਵਿੱਚੇ ਦਰਖਤ ਉੱਗਰੇ ਹੋਏ ਐ। ਤੇ ਇਹਨਾਂ ਦੇ JE ਤੇ ਸੈਨੀਟੇਸ਼ਨ ਵਿਭਾਗ ਦੇ ਹੋਰ ਜਿੰਨੇ SDO ਹੈ, ਉਹਨਾਂ ਨੂੰ ਕਦੇ ਕਾਨੂੰਨ ਪੁੱਛਿਓ, ਅੱਗੋਂ ਕਾਨੂੰਨ ਸਿਖਾਉਂਦੇ ਆ ਲੋਕਾਂ ਨੂੰ। ਪਰ ਮੈਂ ਧੰਨਵਾਦ ਕਰਦਾ ਕਿ ਸਾਰੇ ਪੰਜਾਬ 'ਚੋਂ, ਸਾਰੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚੋਂ ਜੇਕਰ ਸਿਉਣੇ ਰੰਗਾ ਪਾਣੀ ਆਉਂਦਾ ਬਾਈ ਜੀ, ਗੋਲਡਨ ਵਾਟਰ, ਤਾਂ ਉਹ ਮੰਡੀ ਕਿੱਲਿਆਂਵਾਲੀ ਦੇ ਵਾਟਰ ਵਰਕਸ ਵਿੱਚ ਆਉਂਦਾ। ਜਿਹੜੇ ਭਰਾ ਇਤਰਾਜ਼ ਕਰ ਰਹੇ ਆ ਨਾ ਕਿ ਸਾਡੇ ਘਰਾਂ 'ਚ ਪਾਣੀ ਗਲਤ ਆਉਂਦਾ, ਖਰਾਬ ਆਉਂਦਾ ਜਾਂ ਆਉਂਦਾ ਹੀ ਨਹੀਂ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਇਹ ਸਿਕਿਉਰਿਟੀ ਦਾ ਪ੍ਰਬੰਧ ਕਰ ਰਹੇ ਹੈ ਵੀ ਗੋਲਡਨ ਵਾਟਰ ਹੈ, ਜੇ ਕਿਤੇ ਲੁੱਟ ਪੱਟ ਹੋ ਜੇ ਤਾਂ ਉਹਦਾ ਜ਼ਿੰਮੇਵਾਰ ਹੈਗੇ ਤੁਸੀਂ, ਜਿਹੜੇ ਬੰਦੇ ਲਾਂਭੇ ਦੇ ਰਹੇ ਹੋ ਵੀ ਸਾਡੇ ਘਰਾਂ 'ਚ ਪਾਣੀ ਖਰਾਬ ਆਉਂਦਾ। ਆਹ ਦਰਖਤ, ਇਹ ਤੁਹਾਨੂੰ ਆਕਸੀਜਨ ਪਾਣੀ ਦੇ ਵਿੱਚ ਹੀ ਪਾ ਕੇ ਭੇਜਦੇ ਆ ਬਾਈ। ਕਿੱਥੇ ਤਾਂ ਆਪਾਂ ਦਰਖਤ ਲਾ ਰਹੇ ਹਾਂ, ਤੁਸੀਂ ਲਾਓ ਨਾ ਲਾਓ ਦਰਖਤ, ਕਿੰਨੇ ਦਰਖਤਾਂ ਦੀ ਗਿਣਤੀ ਘਟ ਰਹੀ ਹੈ ਪੰਜਾਬ 'ਚ। ਇਹ ਆਕਸੀਜਨ ਆ ਵੀ ਜਿਹੜੇ ਦਰਖਤ ਵਿੱਚ ਡਿੱਗੇ ਪਏ ਹੈ, ਆਹ ਜਿਹੜੀ ਪੰਨੀ ਵਿੱਚ ਡਿੱਗੀ ਪਈ ਹੈ, ਇਹ ਪੇਂਡੂ ਕਲਚਰ ਸ਼ਹਿਰ ਵਾਲਿਆਂ ਤੱਕ ਪਹੁੰਚਾਉਣ 'ਚ ਤੁਹਾਡੀ ਮਦਦ ਕਰ ਰਹੇ ਆ ਵਾਟਰ ਵਰਕਸ ਵਾਲੇ ਭਰਾ। ਇਹਨਾਂ ਨੂੰ ਸਲੂਟ ਬਣਦਾ ਹੈ, ਕਿਉਂਕਿ ਸ਼ਰਮ ਤਾਂ ਨਹੀਂ ਆਪਾਂ ਕਹਿੰਦੇ, ਸ਼ਰਮ ਇਹਨਾਂ ਵਾਸਤੇ ਇਹ ਸ਼ਬਦ ਛੋਟਾ ਹੈ, ਕਿਉਂਕਿ ਉਸ ਤੋਂ ਇਹ ਵੱਡਾ ਕੰਮ ਕਰ ਰਿਹਾ। ਵੇਖੋ ਆਵੇ, ਆਹ ਕਿਸੇ ਨੇ ਵਿੱਚ ਨਾ ਉਹ ਸਿੱਟਿਆ ਹੋਇਆ ਜਿਹੜਾ ਬੱਚਿਆਂ ਦੇ ਲਾਉਂਦੇ ਐ, ਹੈਂ। ਤੇ ਇਹ ਚੀਜ਼ਾਂ ਯਾਰ ਤੁਹਾਨੂੰ ਮਿਲ ਸਕਦੀਆਂ ਕਿਤੇ? ਵਾਹ ਮਾਂ ਦਿਓ ਪੁੱਤੋ। ਮੈਂ ਬੇਨਤੀ ਕਰੂੰਗਾ ਕਿ ਹੁਣ ਤਾਂ 15 ਅਗਸਤ ਗਈ ਲੰਘ, ਗਾਂਹ ਵਾਲੀ 15 ਅਗਸਤ ਤੇ ਜਾਂ ਬਾਈ ਗੁਰਜੰਟ ਬਰਾੜ ਸਾਹਿਬ ਹੋਰੀਂ ਤੇ ਸਾਰੇ ਕਿੱਲਿਆਂਵਾਲੀ ਮੰਡੀ ਦੇ ਜਿੰਨੇ ਭਰਾ ਹੈ, ਸਾਰੇ ਇਕੱਠੇ ਹੋ ਕੇ ਨਾ ਆਹ ਸੈਨੀਟੇਸ਼ਨ ਵਿਭਾਗ ਨੂੰ, ਜਲ ਘਰ ਵਾਲਿਆਂ ਨੂੰ, ਵਾਟਰ ਵਰਕਸ ਵਾਲਿਆਂ ਨੂੰ ਜਾ ਕੇ ਸਨਮਾਨਿਤ ਜ਼ਰੂਰ ਕਰੋ ਕਿ ਤੁਸੀਂ ਸਾਡੇ ਘਰਾਂ 'ਚ ਗੋਲਡਨ ਵਾਟਰ ਭੇਜ ਰਹੇ ਹੋ ਤੇ ਨਾਲ 100 ਬਿਮਾਰੀ ਸਾਨੂੰ ਫਰੀ 'ਚ ਦੇ ਰਹੇ ਹੋ। ਸ਼ੇਅਰ ਕਰ ਦਿਓ ਮੇਰੇ ਭਰਾ। ਮੰਡੀ ਕਿੱਲਿਆਂਵਾਲੀ, ਜ਼ਿਲ੍ਹਾ ਸ੍ਰੀ ਮੁਕਤਸਰ।